ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਬੰਗਿਆਂ ਤੋਂ ਦਿਖਾ ਰਹੇ ਹਾਂ। ਦੱਸ ਦਈਏ ਕਿ Nawanshahr ਦੇ ਰੇਲਵੇ ਰੋਡ ਤੋਂ ਬਾਅਦ ਹੁਣ ਬੰਗਾ ਸ਼ਹਿਰ ਦਾ ਵੀ ਰੇਲਵੇ ਰੋਡ ਚਰਚਾ ਵਿੱਚ ਹੈ। ਸਿਰਫ ਸੜਕ ਟੁੱਟੀ ਹੋਣ ਕਰਕੇ ਨਹੀਂ, ਸਗੋਂ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਇੱਥੇ ਇੱਕ ਸੱਤ ਅੱਠ ਮਹੀਨੇ ਪਹਿਲਾਂ ਨਵੀਂ ਖੁੱਲੀ ਦੁਕਾਨ ਦੇ ਉੱਤੇ ਚੋਰਾਂ ਨੇ ਹੱਥ ਸਾਫ਼ ਕੀਤਾ ਹੈ ਔਰ ਤਕਰੀਬਨ ਤਕਰੀਬਨ ਜੋ ਦੱਸਿਆ ਜਾ ਰਿਹਾ ਹੈ ਕਿ ਦੋ ਲੱਖ ਦੇ ਆਸ-ਪਾਸ ਦੁਕਾਨਦਾਰ ਦਾ ਨੁਕਸਾਨ ਕੀਤਾ। ਦੁਕਾਨ ਦੇ ਮਾਲਕ ਜਸਵਿੰਦਰ ਮੱਕੜ, ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਉਹਨਾਂ ਦੇ ਇੱਕ ਜਾਣਕਾਰ ਦੀ ਕਾਲ ਆਉਂਦੀ ਹੈ ਤੇ ਉਹ ਦੱਸਦਾ ਹੈ ਕਿ ਜਸਵਿੰਦਰ ਮੱਕੜ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ। ਉਹ ਦੱਸਦੇ ਸਵੇਰੇ ਸਵਾ ਛੇ ਵਜੇ ਦੇ ਆਸ-ਪਾਸ ਉਹਨਾਂ ਨੂੰ ਕਾਲ ਆਉਂਦੀ ਹੈ। ਉਹਨਾਂ ਨੂੰ ਪਹਿਲਾਂ ਯਕੀਨ ਨਹੀਂ ਹੁੰਦਾ, ਫਿਰ ਜਦੋਂ ਆਪਣੀ ਦੁਕਾਨ ਦੇ ਕੈਮਰੇ ਆਪਣੇ ਸਿਸਟਮ ਤੇ ਚੈੱਕ ਕਰਦੇ ਆ ਤੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਔਰ ਆ ਕੇ ਪਤਾ ਲੱਗਦਾ ਦੁਕਾਨ ਤੇ ਕਿ ਦੁਕਾਨ ਦੇ ਅੰਦਰ ਨਵੇਂ ਨੋਟਾਂ ਵਾਲੇ ਜਿਹੜੇ ਹਾਰ ਆ ਉਹ ਸਾਰੇ ਚੋਰ ਲੈ ਗਏ, ਗੱਲੇ ਦੇ ਪੈਸੇ ਲੈ ਗਏ ਤੇ ਹੋਰ ਕਈ ਕੀਮਤੀ ਸਮਾਨ ਜਿਹੜੇ ਉੱਥੋਂ ਚੱਕ ਕੇ ਲੈ ਗਏ, ਜਿਹਦੇ ਕਰਕੇ ਦੁਕਾਨਦਾਰ ਨੂੰ ਵੱਡਾ ਲਾਸ ਹੋਇਆ। ਦੁਕਾਨਦਾਰ ਦਾ ਕਹਿਣਾ ਕਿ ਹਲੇ ਦੁਕਾਨ ਸ਼ੁਰੂ ਕੀਤੀ ਨੂੰ ਸੱਤ ਅੱਠ ਮਹੀਨੇ ਹੀ ਹੋਏ ਆ ਔਰ ਇਹ ਜਿਹੜਾ ਉਹਨਾਂ ਨੂੰ ਘਾਟਾ ਪਿਆ ਇਹ ਬਹੁਤ ਵੱਡਾ। ਉਹਨਾਂ ਦਾ ਕਹਿਣਾ ਕਿ ਹਾਲੇ ਉਹਨਾਂ ਦਾ ਚਾਅ ਵੀ ਪੂਰਾ ਨਹੀਂ ਸੀ ਹੋਇਆ, ਹਾਲੇ ਚੰਗੀ ਤਰ੍ਹਾਂ ਕਮਾਈ ਵੀ ਸ਼ੁਰੂ ਨਹੀਂ ਸੀ ਹੋਈ ਕਿ ਚੋਰਾਂ ਨੇ ਉਹਨਾਂ ਦਾ ਨੁਕਸਾਨ ਕਰ ਦਿੱਤਾ। ਉਧਰ ਦੂਜੇ ਪਾਸੇ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦਾ ਕਹਿਣਾ ਕਿ ਫਿੰਗਰਪ੍ਰਿੰਟ ਟੀਮ ਆ ਗਈ ਹੈ, ਫਿੰਗਰਪ੍ਰਿੰਟ ਟੀਮ ਨੇ ਆਪਣਾ ਕੰਮ ਕਰ ਲਿਆ ਤੇ ਨਾਲ ਦੀ ਨਾਲ ਪੁਲਿਸ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਤੇ ਪੁਲਿਸ ਨੇ ਪੁਲਿਸ ਦੇ ਜੋ ਬੋਲਣ ਦਾ ਲਹਿਜਾ ਸੀ ਉਸ ਤੋਂ ਪਤਾ ਲੱਗਦਾ ਸੀ ਕਿ ਪੁਲਿਸ ਕਾਫੀ ਕੌਨਫੀਡੈਂਟ ਹੈ ਤੇ ਜਲਦੀ ਇਸ ਕੇਸ ਨੂੰ ਜਿਹੜਾ ਸੋਲਵ ਕਰ ਲਿਆ ਜਾਵੇਗਾ। ਲੇਕਿਨ ਹਾਲ ਦੀ ਘੜੀ ਜਿਹੜਾ ਦੁਕਾਨਦਾਰ ਹੈ ਉਹਦੀ ਜਿਹੜੀ ਹਾਲਤ ਹੈ ਉਹ ਬੜੀ ਪਤਲੀ ਹੋ ਚੁੱਕੀ ਸੀਗੀ, ਕਿਉਂਕਿ ਜਦ ਇਸ ਤਰੀਕੇ ਕੋਈ ਚੋਰੀ ਹੋ ਜਾਂਦੀ ਹੈ ਤਾਂ ਦੁਕਾਨਦਾਰ ਨੂੰ ਜਿਹੜਾ ਘਾਟਾ ਪੈਂਦਾ ਹੈ, ਜੋ ਨੁਕਸਾਨ ਹੁੰਦਾ, ਜੋ ਮਨ ਦੀ ਪੀੜ ਹੁੰਦੀ ਹੈ, ਜੋ ਆਰਥਿਕ ਤੰਗੀ ਆਉਂਦੀ ਹੈ, ਜੋ ਆਰਥਿਕ ਸੱਟ ਵੱਜਦੀ ਹੈ, ਉਹ ਅਸੀਂ ਮਹਿਸੂਸ ਕਰ ਸਕਦੇ ਹਾਂ। ਤਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ, ਪਰ ਹੈਰਾਨ ਆ ਕਿ ਦੁਕਾਨਦਾਰ ਨੇ ਆਪਣੇ ਵੱਲੋਂ ਤਾਂ ਪੂਰੀ ਪ੍ਰੋਟੈਕਸ਼ਨ ਕੀਤੀ, ਲੋਕ ਲਗਾਏ, ਸੀਸੀਟੀਵੀ ਕੈਮਰੇ ਲਗਾਏ, ਲੇਕਿਨ ਚੋਰਾਂ ਅੱਗੇ ਕੋਈ ਬੱਸ ਨਹੀਂ ਚੱਲਿਆ। ਦਿਖਾਣੇ ਮੌਕੇ ਦੇ ਪੂਰੇ ਤਸਵੀਰਾਂ।
ਪਤਾ ਲੱਗਾ ਚੋਰੀ ਹੋਈ ਹੈ, ਬੜਾ ਨੁਕਸਾਨ ਹੋਇਆ ਜੀ ਤੁਹਾਡਾ।
ਭਾਜੀ, ਮੈਂ ਰਾਤੀ ਤਿੰਨ ਵਜੇ ਕੈਮਰੇ ਚੈੱਕ ਕੀਤੇ ਆਪਣੇ। ਮੈਂ ਦਸ ਰੋਜ਼ ਹੀ ਚੈੱਕ ਕਰਦਾ ਹਾਂ। ਰਾਤੀ ਜਿੱਦਾਂ ਮੈਂ ਕੁਝ ਜ਼ਿਆਦਾ ਥੱਕਿਆ ਸੀਗਾ, ਮੇਰੀ ਤਬੀਅਤ ਨਹੀਂ ਠੀਕ ਸੀਗੀ, ਅਤੇ ਸਵੇਰੇ ਮੈਂ ਜਿੱਦਾਂ ਤਿੰਨ ਵਜੇ ਵੀ ਚੈੱਕ ਕੀਤਾ, ਬਿਲਕੁਲ ਠੀਕ ਸੀਗਾ। ਅੰਦਰ ਬਾਹਰ ਮੈਂ ਸਾਰੇ ਰੋਜ਼ ਡੇਲੀ ਚੈੱਕ ਕਰਦਾ ਜੀ। ਅਤੇ ਜਦੋਂ ਸਵੇਰੇ ਮੈਂ ਕਿਹਾ ਸਾਢੇ ਛੇ ਵਜੇ ਟਾਈਮ ਸੀਗਾ, ਲੱਡੂ ਭਾਈ ਠੇਕੇਦਾਰ ਜੀ ਨੇ ਮੈਨੂੰ ਟੈਲੀਫੋਨ ਆਇਆ, ਕਹਿੰਦੇ ਭਾਜੀ ਤੁਹਾਡੀ ਦੁਕਾਨ ਦਾ ਸ਼ਟਰ ਪੱਟਿਆ। ਅਤੇ ਮੈਨੂੰ ਇੱਕਦਮ ਯਕੀਨ ਨਹੀਂ ਹੋਇਆ। ਮੈਂ ਉਸ ਉਸ ਟਾਈਮ ਐਮਰਜੈਂਸੀ ਆਪਣੀ ਛੇ ਸਵਾ ਛੇ, ਸਾਢੇ ਛੇ ਵਜੇ।
ਨਹੀਂ, ਲੱਡੂ ਭਾਜੀ ਦਾ ਕਦੋਂ ਕੁ ਫੋਨ ਆਇਆ ਤੁਹਾਨੂੰ? ਅੱਛਾ।
ਅਤੇ ਉਹ ਕਹਿੰਦੇ ਵੀ ਸਰਕਾਰ ਤੁਹਾਡਾ ਸ਼ਟਰ ਫਟਿਆ। ਮੈਂ ਕਿਹਾ ਪਰ ਇਹ ਹੋ ਸਕਦਾ ਕਿ ਮੈਨੂੰ ਮਜ਼ਾਕ ਨਾ ਕਰਦੇ। ਸਭ ਤੋਂ ਪਹਿਲਾਂ ਮੈਂ ਆਪਣੇ ਕੈਮਰੇ ਦੇਖੇ, ਉੱਪਰਲਾ ਸਟਾਕ ਦੇਖਿਆ ਵੀ ਮਤਲਬ ਹੈ ਨਹੀਂ ਸੀ ਉੱਤੇ ਸਮਾਨ ਜੀ।
ਕਿੰਨੇ ਕੁ ਅੰਦਾਜ਼ਾ ਤੁਹਾਡੀ ਚੋਰੀ ਤੁਹਾਡੇ ਹਿਸਾਬ ਨਾਲ ਹੋਈ ਲੱਗਦੀ ਹੈ?
ਦੇਖੋ ਜੀ, ਹੁਣ ਤਾਂ ਅੰਦਰ ਜਾ ਕੇ ਲੱਗੂ ਪੱਕਾ ਹੀ ਪਤਾ, ਅੰਦਰ ਤਾਂ ਬੜੇ ਹੈ ਨਹੀਂ ਜੀ ਜਿਹੜੇ ਹਲੇ ਵੇਰਵਾ ਨਹੀਂ ਪਤਾ।
ਹਜੇ ਕੁਛ ਵੇਰਵਾ ਨਹੀਂ ਪਤਾ ਕਹਿ ਸਕਦੇ।
ਜਿਹੜੇ ਅੰਦਰ ਹਾਰ ਸੀਗੇ ਜੀ, ਉਹ ਤਕਰੀਬਨ ਕੋਈ ਸਵਾ ਦੋ ਲੱਖ ਦੇ ਕਰੀਬ ਹੋ ਸਕਦਾ, ਦਸ ਵੀਹ ਹਜ਼ਾਰ ਰੁਪਈਆ ਵੱਧ ਹੋ ਸਕਦੇ, ਹੋ ਸਕਦਾ ਪੰਜ ਸੱਤ ਹਜ਼ਾਰ ਘੱਟ ਵੀ ਹੋ ਸਕਦਾ ਜੀ।
ਠੀਕ ਹੈ। ਮਤਲਬ ਸਾਰੇ ਹਾਰੇ ਲੈ ਗਏ ਜਿੰਨੇ ਆ?
ਹਾਰ ਲੈ ਗਏ ਜੀ, ਥੋੜ੍ਹਾ ਕੈਸ਼ ਪਿਆ ਸੀਗਾ ਜੀ ਜਿਹੜਾ, ਬਾਕੀ ਉੱਪਰ ਇੱਕ ਸੇਫ ਪਈ ਸੀ ਜੀ, ਉਹਦੇ ਵਿੱਚ ਜਿਹੜੇ ਪੈਸੇ ਉਹ ਸੇਫ ਆ ਜੀ।
ਅੱਛਾ।
ਅਤੇ ਜਿਹੜੇ ਗੱਲੇ ਥੋੜ੍ਹੇ ਪੈਸੇ ਪਏ ਸੀ, ਭਾਣ ਪਈ ਸੀ ਜੀ, ਉਹ ਮਤਲਬ ਤਕਰੀਬਨ ਜ਼ਿਆਦਾ ਨਾ ਸੀ ਤਾਂ ਛੇ ਸੱਤ ਹਜ਼ਾਰ ਦੀ ਭਾਣ ਹੈ ਜੀ। ਅਤੇ ਥੋੜ੍ਹੇ ਜਿਹੇ ਆਪਣੇ ਜਿੱਦਾਂ ਪੰਜਾਹ ਦੇ ਵੀਹਾਂ ਦੇ ਆਪਾਂ ਛੱਡ ਕੇ ਚੱਲ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਦੁਕਾਨ ਬਣਾਈ ਨੂੰ ਆਪਣੀ? ਹੁਣ ਪਤਾ ਲੱਗਾ ਜੀ ਨਵੀਂ ਬਣਾਈ ਤੁਸੀਂ ਦੁਕਾਨ, ਕਿੰਨਾ ਕੁ ਚਿਰ ਹੋਇਆ?
ਹਾਂਜੀ ਹਾਂਜੀ, ਹੁਣ ਹੋਇਆ ਜੀ ਆਪਾਂ ਨੂੰ ਸਾਲ ਹੋਇਆ, ਸਾਲ ਸੱਤ ਅੱਠ ਮਹੀਨੇ ਹੋਏ ਜੀ।
ਸਾਲ ਵੀ ਨਹੀਂ ਹੋਇਆ।
ਸਾਲ ਵੀ ਨਹੀਂ ਹੋਇਆ, ਸੱਤ ਅੱਠ ਮਹੀਨੇ ਹੋਏ ਜੀ।
ਠੀਕ।
ਜਿਹੜੀ ਚੋਰੀ ਆ ਸਾਨੂੰ ਪਤਾ ਲੱਗਾ, ਅਸੀਂ ਹੁਣ ਮੌਕੇ ਤੇ ਜਿਹੜੀ ਫਿੰਗਰਪ੍ਰਿੰਟ ਟੀਮ ਉਹ ਮੰਗਾ ਲਈ ਆ। ਬਾਕੀ ਅਸੀਂ ਜਿਹੜੇ ਸੀਸੀਟੀ ਕੈਮਰੇ ਲੱਗੇ ਆ ਉਹਨਾਂ ਨੂੰ ਵਾਚ ਰਹੇ ਆ ਤੇ ਜਲਦੀ ਹੀ ਅਸੀਂ ਟਰੇਸ ਕਰ ਲੈਣੀ ਇਹ।
ਹੂੰ। ਕਿੰਨੇ ਕੁ ਵਜੇ ਦੀ ਗੱਲ ਹੈ ਅੰਦਾਜ਼ਾ ਤੁਹਾਡੇ ਸਾਹਮਣੇ ਸੀਸੀਟੀਵੀ ਕੈਮਰੇ 'ਚ ਆਈ ਜਿਹੜੀ?
ਇਹ ਜਿਹੜੇ ਸੀਸੀਟੀ ਕੈਮਰੇ ਵਾਲੇ ਚੈਕਿੰਗ ਪ੍ਰੋਪਰ ਟਾਈਮ ਤਾਂ ਹਲੇ ਕਲੀਅਰ ਪੂਰਾ ਨਹੀਂ ਹੋਇਆ, ਪਰ ਇਹ ਮਾਰਨਿੰਗ ਤੜਕੇ ਦਾ ਹੀ ਆ ਟਾਈਮ ਚਾਰ।
ਕਿੰਨੇ ਬੰਦੇ ਆ ਅੰਦਾਜ਼ਾ ਚੋਰੀ ਵਾਲੇ ਕਰਨ ਵਾਲੇ?
ਉਹਦੇ ਵਿੱਚ ਹੁਣ ਕੈਮਰੇ 'ਚ ਦੇਖ ਕੇ ਪਤਾ ਲੱਗੂਗਾ ਸਾਰਾ ਪ੍ਰੋਪਰ, ਹਲੇ ਵਾਚ ਰਹੇ ਆ। ਉਹਦੇ ਵਿੱਚ ਕੈਮਰੇ ਵਿੱਚ ਤਾਂ ਹਲੇ ਇੱਕੋ ਹੀ ਦਿਖਾਈ ਦੇ ਰਿਹਾ ਆ, ਬਾਕੀ ਅਸੀਂ ਵਾਚ ਰਹੇ ਆ, ਉਹ ਦੇਖ ਰਹੇ ਆ ਸਾਰਾ ਪ੍ਰੋਪਰ।
ਕੁਝ ਪਤਾ ਲੱਗਾ? ਕੋਈ ਅੰਦਾਜ਼ਾ ਪਤਾ ਲੱਗਾ ਚੋਰੀ ਕਿੰਨੇ ਕੁ ਦੀ ਹੈ ਕਿ ਨਹੀਂ?
ਬਾਕੀ ਜਿੱਦਾਂ ਹਾਰ ਹੂਰ ਕਾਫੀ ਦੱਸਦੇ ਆ ਇਹ, ਬਾਕੀ ਇਹ ਹੁਣ ਮਾਰਨਿੰਗ ਬੈਂਕ ਦੇ ਵਿੱਚ ਜਾ ਕੇ ਆਪਣਾ ਸਾਰਾ ਪੂਰੀ ਡਿਟੇਲ ਲਿਆ ਕੇ ਦੱਸੂਗੇ ਕਿ ਕਿੰਨੇ ਪੈਸੇ ਕਿੱਦਾਂ ਆ, ਉਹਦੇ ਹਿਸਾਬ ਨਾਲ ਅਸੀਂ ਕਰ ਰਹੇ ਆ। ਬਾਕੀ ਟਰੇਸ ਕਰ ਲੈਣੇ ਅਸੀਂ ਬੰਦੇ।